ਕੁਆਲਿਟੀ ਦੇ ਤੁਹਾਨੂੰ ਇੱਕ ਵਾਰੀ ਜ਼ੂਮ ਮਾਰ ਕੇ ਬਿੰਦੀਆਂ ਵੀ ਦਿਖਾ ਦਿੰਨਾ ਸੱਜਣੋ ਤੇ ਥਣ ਵੀ ਦਿਖਾ ਦਿੰਨਾਗਾ, ਚੈੱਕ ਕਰ ਲਓ। ਮਗਰੋਂ ਵੀ ਬਹੁਤ ਚੌੜੀ ਹੈ, ਪੰਜਾਬ ਮੇਲ ਵਰਗੀ ਹੈ। ਜਿਹੜੀ ਟ੍ਰੇਨ ਜੀ ਜਾਂਦੀ ਹੈ ਨਾ ਦਿੱਲੀ ਨੂੰ ਪੰਜਾਬ ਮੇਲ ਵਾਲੀ, ਉਹਦੇ ਵਰਗੀ ਹੈ, ਚੰਗੀ ਹੈ ਸੱਜਣੋ। ਬਾਕੀ ਆਪਾਂ ਬਾਈ ਨਾਲ ਗੱਲਬਾਤ ਜਾਰੀ ਰੱਖਾਂਗੇ। ਤੁਹਾਨੂੰ ਆਪਾਂ ਇੱਕ ਵਾਰੀ ਤੁਰਦੀ ਤੇ ਨਿਗਾਹ ਮਰਵਾਉਨੇ ਹੋ। ਕਾਲੇ ਲਈ ਕੂਨੀ ਹੈ, ਠੰਡੀ ਹੈ, ਸਕੀਨ ਵੀ ਬਹੁਤ ਜ਼ਿਆਦੇ ਆ ਗਈ। ਤੁਰਦੀ ਨੂੰ ਕਰ ਲਓ ਚੈੱਕ, ਸੋਹਣੀ ਐ, ਅੰਦਰ ਬਾਹਰ ਦਾ ਅੰਡਰ ਲਾਉਂਦੀ ਆਉਂਦੀ ਐ ਤੇ ਨਾੜਾਂ ਨੂੜਾਂ ਅੰਡਰ ਦੇ ਵਿੱਚ ਬਹੁਤ ਜ਼ਿਆਦੇ ਆਉਂਦੀਆਂ। ਮੇਲੇ 'ਚ ਖੜਨ ਵਾਲੀ ਐ, ਬਹੁਤ ਜ਼ਿਆਦੇ ਸ਼ੌਕੀਨ ਐ। ਕਰ ਲਓ ਚੈੱਕ ਤੁਰਦੀ ਨੂੰ ਸੱਜਣੋ, ਕੂਨੀ ਐ ਪੂਰੀ, ਭਲਵਾਨਾਂ ਵਾਂਗੂ ਤੁਰਦੀ ਐ। ਘਾਂਟੀ ਮਾਰ ਲਿਓ, ਬੰਦੇ ਵੀ ਨਰਮ ਨੇ, ਘਰੇਲੂ ਪਰਿਵਾਰ ਹੈ। ਸਵਾਗਤ ਹੈ ਪਿੰਡ ਰੱਲਾ ਜ਼ਿਲਾ ਮਾਨਸਾ, ਬਾਈ ਕਾਲੇ ਪ੍ਰਧਾਨ ਦੇ ਘਰੇ ਖੜੇ ਆ। ਦੋ ਨਗ ਵਿਕਾਊ ਨਗੇ, ਇੱਕ ਤਾਂ ਆ ਗਈ ਆਹ ਗੱਬਣ ਝੋਟੀ ਐ, ਪੁੱਛਾਂਗੇ ਡਿਟੇਲ, ਦੁੱਧ ਵੀ ਦਿੰਦੀ ਐ ਇੱਕ ਟਾਈਮ, ਪੁੱਛਾਂਗੇ ਸਾਰਾ ਰਿਕਾਰਡ। ਤੋਕੜਾ ਗੱਬਣਾ ਜੀ ਲਾ ਲਓ ਸੱਜਣੋ, ਥੋੜਾ ਘਣਾ ਦੁੱਧ ਵੀ ਦਿੰਦੀ ਐ ਹਲੇ। ਵੈਸੇ ਇਹ ਕਹਿੰਦੇ ਅਸੀਂ ਡਰਾਈ ਕਰਨ ਕਰਨੀ ਸਟਾਰਟ ਕਰਤੀ ਵੀ ਡਰਾਈ ਕਰਦੇ ਪਏ ਆ। ਦੂਜਾ ਆ ਗਿਆ ਨਗੀਨਾ ਆਹਾ। ਸਿੰਗ ਕੁਆਲਿਟੀ ਦੀ ਗੱਲ ਕਰਾਂ ਨਾ ਸੱਜਣੋ, ਬਹੁਤ ਜ਼ਿਆਦੇ ਸੋਹਣਾ ਸਿੰਗ ਲੱਗਿਆ, ਜਿਹੜੀਆਂ ਮੇਲੇ 'ਚ ਖੜਦੀਆਂ ਉਹ ਸਿੰਗ ਲੱਗਿਆ। ਤੇ ਜੇ ਇਹਦੀ ਵੀ ਆਪਦੀ ਮੈਂ ਬਣਤਰ ਦੀ ਗੱਲ ਕਰਾਂ ਨਾ, ਪਹਿਲਣ ਝੋਟੀ ਹੈ, ਬਹੁਤ ਜ਼ਿਆਦੇ ਕੱਦ ਵਿੱਡ ਤੇ ਚੌੜੀ ਹੈ। ਦਿਖਾ ਵੀ ਜਸਨੇ, ਮਾਰ ਕੈਮਰਾ, ਦਿਖਾ ਦੇ ਆਪਣੇ ਸੱਜਣਾਂ ਨੂੰ, ਬਹੁਤ ਜ਼ਿਆਦੇ ਸ਼ੌਕੀਨ ਹੈ। ਤੇ ਜੇ ਥਣਾਂ ਦੀ ਗੱਲ ਕਰਾਂ ਨਾ, ਸੋਹਣਾ ਚਵਾਈ ਵਾਲਾ ਲੰਮਾ ਤੇ ਮੋਟਾ ਥਣ ਲੱਗਿਆ। ਦੋਨੇ ਜ਼ੂਮ ਕਰਕੇ ਦਿਖਾ ਦੇ ਜਸਨੇ, ਲੇਵੇ ਦੇ ਉੱਤੇ ਦੋਨੇ ਪੁਆਇੰਟ ਲੱਗੇ ਹੋਏ ਆ। ਬਿੰਦੀਆਂ ਵਾਲੀ ਝੋਟੀ ਹੈ, ਠੁੱਲੀ ਵਾਲਾ ਲੇਵਾ ਲੱਗਿਆ, ਚੰਗੀ ਹੈ। ਸਾਰਾ ਰਿਕਾਰਡ ਆਪਾਂ ਬਾਈ ਕਾਲੇ ਤੋਂ ਪੁੱਛਦੇ ਆ। ਆ ਜਾ ਬਾਈ ਕਾਲੇ। ਕਾਲੇ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ ਬਾਈ?
ਠੀਕ ਆ ਬਾਈ।
ਉਰੇ ਜੇ ਆ ਜਾ ਕਾਲੇ, ਆਪਾਂ ਝੋਟੀ ਵੀ ਨਾਲ ਦੀਆਂ ਦਿਖਾਵਾਂਗੇ ਆਪਣੇ ਸੱਜਣਾਂ ਨੂੰ। ਕਾਲੇ, ਜੇ ਹੁਣ ਆਪਣੇ ਨਾਂ ਤਾਂ ਪਤਾ ਲੱਗ ਗਿਆ ਹਨਾ, ਆਪਣਾ ਪਿੰਡ ਲਿੰਕ ਰੋਡ ਤੇ ਆ ਗਿਆ ਹਨਾ?
ਹਾਂ ਬਾਈ। ਹਾਂਜੀ। ਹਾਂ।
ਜਦੋਂ ਮਾਨਸਾ ਕੈਂਚੀਆਂ ਤੋਂ ਆਪਾਂ ਬਰਨਾਲਾ ਸਾਈਡ ਜਾਈਏ ਸੱਜਣੋ, ਉਹ ਰੋਡ ਤੇ ਇਹ ਪਿੰਡ ਹੈ, ਜ਼ਿਲ੍ਹਾ ਲੱਗੇ ਦਾ ਮਾਨਸਾ। ਤੇ ਘਰ ਦੀ ਗੱਲ ਕਰੀਏ ਕਾਲੇ, ਕਿੱਥੇ ਜੇ ਘਰ ਆ ਬਾਈ?
ਇਹ ਬਾਈ ਆਪਣਾ ਉੱਬੇ ਵਾਲਾ ਰੋਡ ਵੱਜਦਾ ਹੈਗਾ।
ਮਾਤਾ ਦੇ ਮੰਦਿਰ ਨੂੰ ਸੜਕ ਜਾਂਦੀ।
ਮਾਤਾ ਦੇ ਮੰਦਿਰ ਨੂੰ ਰੱਲੇ ਤੋਂ।
ਠੀਕ ਹੈ ਠੀਕ ਹੈ।
ਤੇ ਮੇਰਾ ਨਾਂ ਹੈਗਾ ਕਾਲਾ, ਰੋਡੂ ਕੇ ਨਾਂ ਤੇ ਮਸ਼ਹੂਰ ਆ ਸਾਡਾ ਲਾਣਾ।
ਠੀਕ ਹੈ।
ਇਹਨੂੰ ਮਰਜੀ ਪਿੰਡ ਤੇ ਆ ਕੇ ਰੱਲੇ ਤੋਂ ਕਿਹਨੂੰ ਮਰਜੀ ਪੁੱਛ ਲਓ ਵੀ ਸੁਸਾਇਟੀ ਦੇ ਵਾਲੇ ਪ੍ਰਧਾਨ ਦੇ ਜਾਣਾ।
ਠੀਕ ਹੈ, ਬਾਈ ਸੁਸਾਇਟੀ ਦਾ ਵੀ ਪ੍ਰਧਾਨ ਹੈ, ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਵੈਸੇ ਖੇਤੀਬਾੜੀ ਕਰਨ ਵਾਲੇ ਬੰਦੇ ਨਾ, ਨਾਰਮਲ ਪਰਿਵਾਰ ਹੈ ਤੇ ਨਰਮ ਪਰਿਵਾਰ ਹੈ। ਜੇ ਹੁਣ ਇੱਕ ਗੱਲ ਕਰੀਏ ਸੱਜਣੋ, ਆਪਾਂ ਢਾਣੀ ਦੇ ਵਿੱਚ ਬੈਠੇ ਖੇਤਾਂ 'ਚ, ਟੌਪ ਕਲਾਸ ਬਰੀਡਡ ਝੋਟੀ ਹੈ। ਇਹਦਾ ਰਿਕਾਰਡ ਬਾਈ, ਇਹ ਆਪ ਕਿਹੜੇ ਦੀ ਹੈ?
ਇਹ ਬਾਈ ਰਾਜੂ ਕੋਲੇ ਸੀਗਾ ਝੋਟਾ।
ਅੱਛਾ, ਜਿਹੜਾ ਤੁਹਾਡੇ ਪਿੰਡ ਵਾਲੇ ਰਾਜੂ ਕੋਲੇ ਝੋਟਾ ਜੀ।
ਰਾਜੂ ਕੋਲੇ ਸੁੱਖ ਕੇ।
ਇੱਕ ਤੁਹਾਨੂੰ ਸੱਜਣੋ ਆਪਾਂ ਚੱਲਦੀ ਚੱਲਦੀ ਵੀਡੀਓ 'ਚ ਇਹਦੀ ਬਰੀਡ ਦੀ ਗੱਲ ਦੱਸ ਦਈਏ।